Punjab ਦੇ ਭਲੇ ਦਾ ਸਮਝੌਤਾ ਹੋ ਸਕਦਾ, Punjab ਦੀ ਭਲਾਈ ਲਈ ਸਮਝੌਤਾ ਹੋ ਸਕਦਾ।
ਸ਼੍ਰੋਮਣੀ Akali Dal ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਦਾ ਹੁਣੀ ਤੁਸੀਂ ਜੋ ਬਿਆਨ ਸੁਣਿਆ, ਇਹ ਉਹਨਾਂ ਨੇ ਉਸ ਸਵਾਲ ਦਾ ਜਵਾਬ ਦਿੱਤਾ ਜਿਸ ਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਕੀ ਸ਼੍ਰੋਮਣੀ Akali Dal ਦਾ BJP ਨਾਲ ਗੱਠਜੋੜ ਹੋ ਸਕਦਾ ਹੈ। ਉਹਨਾਂ ਨੇ ਕਹਿ ਦਿੱਤਾ ਕਿ Punjab ਦੇ ਭਲੇ ਦੇ ਲਈ ਜੋ ਵੀ ਅੱਗੇ ਆਏਗਾ ਉਸ ਦੇ ਨਾਲ Akali Dal ਗੱਠਜੋੜ ਕਰ ਸਕਦਾ ਹੈ। Punjab ਦੇ ਭਲੇ ਦੀ ਦਲੀਲ ਉਹਨਾਂ ਨੇ ਦਿੱਤੀ ਹੈ। ਪਹਿਲਾਂ ਇੱਕ ਵਾਰੀ ਸੁਣ ਲਓ ਕਿ ਬਿਕਰਮ ਸਿੰਘ ਮਜੀਠੀਆ ਕੀ ਕਹਿ ਰਹੇ ਨੇ, ਫਿਰ ਤੁਹਾਨੂੰ ਦੱਸਾਂਗੇ ਕਿ ਆਖਿਰ ਅੱਜਕੱਲ੍ਹ ਕਨਸੂਹਾਂ ਕੀ ਨੇ, ਕਿਆਸ ਕੀ ਲੱਗ ਰਹੇ ਨੇ ਤੇ Akali Dal ਤੇ BJP ਦੇ ਗੱਠਜੋੜ ਦਾ ਇਤਿਹਾਸ ਕੀ ਹੈ।
ਜੀ, Punjab ਦੇ ਭਲੇ ਦਾ ਸਮਝੌਤਾ ਹੋ ਸਕਦਾ, Punjab ਦੀ ਭਲਾਈ ਲਈ ਸਮਝੌਤਾ ਹੋ ਸਕਦਾ, Punjab ਦੀ ਤਰੱਕੀ ਲਈ ਸਾਡਾ ਸਮਝੌਤਾ। ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ, ਜਦੋਂ ਜਿਹਦੇ ਨਾਲ ਹੋਊਗਾ। ਅੱਜ ਤਾਂ ਬਸਪਾ ਨਾਲ ਹੈ, ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਂਦੇ ਹੋ, ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ। ਜਾਂ
ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ Punjab ਦੇ ਭਲੇ ਦੇ ਲਈ ਉਹ ਗੱਠਜੋੜ ਕਰ ਸਕਦੇ ਨੇ। ਜਦੋਂ BJP ਨਾਲ ਪਹਿਲਾ ਨਾਤਾ ਸੀ ਤਾਂ ਉਦੋਂ ਵੀ ਇਹੀ ਕਿਹਾ ਜਾਂਦਾ ਸੀ ਕਿ Punjab ਦੇ ਹਿੱਤਾਂ ਦੇ ਲਈ ਉਹਨਾਂ ਨੇ BJP ਦੇ ਨਾਲ ਗੱਠਜੋੜ ਕੀਤਾ ਹੋਇਆ, ਪਰ ਨੌ ਮਾਸ ਦਾ ਇਹ ਰਿਸ਼ਤਾ ਟੁੱਟ ਗਿਆ ਸੀ ਕਿਸਾਨ ਅੰਦੋਲਨ ਦੇ ਕਰਕੇ। ਪਰ ਹੁਣ ਕਿਆਸ ਖੂਬ ਨੇ ਕਿ BJP ਦੀ Akali Dal ਦੇ ਨਾਲ ਗੱਲਬਾਤ ਹੋ ਰਹੀ ਹੈ। ਸੂਤਰਾਂ ਮੁਤਾਬਿਕ ਇਹ ਗੱਠਜੋੜ ਸਿਰੇ ਵੀ ਚੜ੍ਹ ਸਕਦਾ ਹੈ ਤੇ Akali Dal ਵੱਡੇ ਭਰਾ ਦੀ ਭੂਮਿਕਾ ਨਿਭਾ ਸਕਦਾ ਹੈ। ਅਜਿਹੇ ਕਿਆਸ ਨੇ, ਸੂਤਰਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਪਰ ਥੋੜਾ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰ ਇਹ ਗੱਠਜੋੜ ਕਿੰਨਾ ਪੁਰਾਣਾ ਹੈ। ਹਾਲਾਂਕਿ ਤਿੰਨ ਸਾਲ ਤੋਂ ਇੱਕ ਦੂਜੇ ਦੇ ਵਿਰੋਧੀ ਬਣੇ ਹੋਏ ਨੇ Akali Dal ਤੇ BJP, ਪਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਲਗਾਤਾਰ ਸ਼੍ਰੋਮਣੀ Akali Dal BJP ਦਾ ਸਹਿਯੋਗੀ ਰਿਹਾ। ਪਰ ਕਿਸਾਨ ਅੰਦੋਲਨ ਤੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਦੂਰੀਆਂ ਅਜਿਹੀਆਂ ਪਈਆਂ ਕਿ ਘਿਓ ਖਿਚੜੀ ਦਾ ਰਿਸ਼ਤਾ ਟੁੱਟ ਗਿਆ। ਹੁਣ ਤੁਹਾਨੂੰ ਗੱਠਜੋੜ ਦਾ ਸਿਆਸੀ ਗਣਿਤ ਵੀ ਸਮਝਾ ਦਿੰਦੇ ਹਾਂ। ਲੋਕ ਸਭਾ ਚੋਣਾਂ 'ਚ ਸ਼੍ਰੋਮਣੀ Akali Dal ਦਸ ਅਤੇ BJP ਤਿੰਨ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਚੋਣਾਂ ਦੇ ਵਿੱਚ Akali Dal ਚੁਰਾਨਵੇਂ ਅਤੇ BJP ਤੇਈ ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਵੇਲੇ ਵੀ ਜਦੋਂ ਗੱਠਜੋੜ ਦੀਆਂ ਗੱਲਾਂ ਚੱਲੀਆਂ ਸਨ ਤਾਂ ਉਦੋਂ BJP ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਉਹ ਵੱਡੇ ਭਰਾ ਦੀ ਭੂਮਿਕਾ ਚਾਹੁੰਦੇ, ਤੇ ਉਦੋਂ Akali Dal ਨੇ ਇਹ ਵੀ ਦਲੀਲ ਦਿੱਤੀ ਹੋਏਗੀ ਕਿ ਖੇਤਰੀ ਪਾਰਟੀ ਹੈ ਉਹ ਸਭ ਤੋਂ ਪੁਰਾਣੀ, ਇਸ ਲਈ ਉਹ ਵੱਡੇ ਭਰਾ ਦੀ ਭੂਮਿਕਾ 'ਚ ਰਹੇਗੀ। ਪਰ ਹੁਣ ਅਜਿਹੀਆਂ ਸੂਤਰਾਂ ਮੁਤਾਬਿਕ ਖਬਰਾਂ ਨੇ ਕਿ ਗੱਠਜੋੜ ਸਿਰੇ ਚੜ੍ਹ ਸਕਦਾ ਹੈ। ਤੁਹਾਨੂੰ ਹੋਰ ਪਿੱਛੇ ਜਾ ਕੇ ਦੱਸਦੇ ਹਾਂ ਕਿ ਆਖਿਰ ਇਹ ਜਿਹੜਾ ਰਿਸ਼ਤਾ ਹੈ ਉਹ ਟੁੱਟਿਆ ਕਿਉਂ ਸੀ। ਇਤਿਹਾਸ ਭਾਵੇਂ ਇਸ ਦਾ ਕਾਫੀ ਪੁਰਾਣਾ ਹੈ, ਤੀਹ ਸਾਲ ਪੁਰਾਣਾ ਰਿਸ਼ਤਾ, ਪਰ ਕਿਸਾਨਾਂ ਕਰਕੇ ਟੁੱਟ ਗਿਆ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ Akali Dal BJP ਦਾ ਗੱਠਜੋੜ ਹੋਇਆ। ਅਟਲ ਬਿਹਾਰੀ ਵਾਜਪੇਈ ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਗੱਠਜੋੜ ਹੋਇਆ। Akali Dal ਕੇਂਦਰ 'ਚ BJP ਦੀ ਅਗਵਾਈ ਵਾਲੇ NDA ਦਾ ਹਿੱਸਾ ਬਣਿਆ। ਦੋ ਹਜ਼ਾਰ ਦੋ ਦੇ ਵਿੱਚ ਸ਼੍ਰੋਮਣੀ Akali Dal ਤੇ BJP ਗੱਠਜੋੜ ਦੀ ਬੁਰੀ ਹਾਰ ਹੋਈ ਸੀ। ਦੋ ਹਜ਼ਾਰ ਸੱਤ ਦੇ ਵਿੱਚ ਗੱਠਜੋੜ ਦੀ ਸੱਤਾ 'ਚ ਵਾਪਸੀ ਹੋਈ। ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਗੱਠਜੋੜ ਨੇ ਸੱਤਾ ਦੇ ਵਿੱਚ ਲਗਾਤਾਰ ਦੂਜੀ ਵਾਰ ਵਾਪਸੀ ਕੀਤੀ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ Akali Dal ਤੇ BJP ਦੇ ਗੱਠਜੋੜ ਨੂੰ ਕਾਂਗਰਸ ਤੋਂ ਹਾਰ ਮਿਲੀ। ਫਿਰ ਆਇਆ ਸਾਲ ਦੋ ਹਜ਼ਾਰ ਵੀਹ, ਜਦੋਂ ਸਤਾਰਾਂ ਸਤੰਬਰ ਨੂੰ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਤੇ ਫਿਰ ਆਇਆ ਛੱਬੀ ਸਤੰਬਰ ਦੋ ਹਜ਼ਾਰ ਵੀਹ ਦਾ ਦਿਨ, ਜਦੋਂ Akali Dal ਨੇ BJP ਨਾਲੋਂ ਗੱਠਜੋੜ ਤੋੜ ਲਿਆ, NDA ਦੇ ਵਿੱਚੋਂ ਬਾਹਰ ਹੋ ਗਏ, BJP ਨਾਲੋਂ ਗੱਠਜੋੜ ਤੋੜ ਲਿਆ, ਪਰ ਉਹਨਾਂ ਨੇ ਫਿਰ ਨਾਤਾ ਜੋੜਿਆ ਬੀਐਸਪੀ ਨਾਲ। ਹਾਲਾਂਕਿ ਬੀਐਸਪੀ ਇਹ ਕਹਿ ਚੁੱਕੀ ਹੈ ਕਿ ਉਹ ਲੋਕ ਸਭਾ ਚੋਣਾਂ ਪੂਰੇ ਦੇਸ਼ ਦੇ ਵਿੱਚ ਇਕੱਲੇ ਆਪਣੇ ਦਮ ਤੇ ਲੜੇਗੀ, ਪਰ ਹੁਣ ਜਿਹੜੇ ਸਮੀਕਰਨ ਬਣਦੇ ਨੇ ਉਹ ਥੋੜੇ ਵੱਖਰੇ ਲੱਗ ਰਹੇ ਨੇ, ਕਿਉਂਕਿ ਗੱਲ ਹੈ ਜੋ BJP ਉਹ Punjab ਦੀਆਂ ਕੁਝ ਹੋਰ ਸਿਆਸੀ ਧਿਰਾਂ ਦੇ ਨਾਲ ਵੀ ਕਰ ਰਹੀ ਹੈ।
ਰਾਬਤਾ ਉਹਨਾਂ ਦਾ ਕਾਇਮ ਕੀਤਾ ਜਾ ਚੁੱਕਿਆ ਹੈ। ਇੱਥੋਂ ਤੱਕ ਇਹ ਵੀ ਕਿਹਾ ਗਿਆ ਹੈ ਕਿ ਕਾਂਗਰਸ ਦੇ ਵੀ ਕੁਝ ਲੀਡਰ ਨੇ ਜਿਨ੍ਹਾਂ ਦੇ ਰਾਬਤੇ ਦੇ ਵਿੱਚ BJP ਹੈ।